ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਭ ਲਈ ਇੱਕ ਛੋਟਾ ਜਿਹਾ ਸਵਾਲ ਕਿ ਇਹ ਤਸਵੀਰ ਕਿਸ ਦੀ ਹੈ? ਜਵਾਬ ਦੇਣਾ ਕੋਈ ਜ਼ਿਆਦਾ ਔਖਾ ਨਹੀਂ। ਚਿੱਟਾ ਦਾੜਾ ਅਤੇ ਚਿੱਟੀਆਂ ਮੁੱਛਾਂ, ਲੰਬਾ ਨੱਕ ਅਤੇ ਕਾਲੀਆਂ ਆਈਬ੍ਰੋਜ਼, ਕੋਈ ਤਿੰਨ ਸਾਲ ਦਾ ਬੱਚਾ ਵੀ ਇਹ ਦੱਸ ਸਕਦਾ ਹੈ ਕਿ ਇਹ ਤਸਵੀਰ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੈ। ਪਰ ਜੇਕਰ ਮੈਂ ਇਸ ਭਰਮ ਤੋਂ ਪਰਦਾ ਚੁੱਕ ਦਵਾਂ ਤਾਂ ਇਹ ਬਿਲਕੁਲ ਸਪਸ਼ਟ ਹੋ ਰਿਹਾ ਹੈ ਕਿ ਇਹ ਤਸਵੀਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਹੀਂ, ਬਲਕਿ ਮਸ਼ਹੂਰ ਚਿੱਤਰਕਾਰ ਸੋਭਾ ਸਿੰਘ ਦੀ ਹੈ। ਅਸਲ ਵਿੱਚ ਉਸਨੇ ਆਪਣੀ ਤਸਵੀਰ ਵਿੱਚ ਹੀ ਥੋੜਾ ਜਿਹਾ ਫੇਰ ਬਦਲ ਕਰਕੇ ਸਿਰ ਤੇ ਦਸਤਾਰ ਸਜਾ ਕੇ ਇਸ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਦਾ ਨਾਮ ਦੇ ਦਿੱਤਾ। ਇਹ ਤਸਵੀਰ ਉਸਨੇ ਉੱਨੀ ਸੌ ਚੌਂਤੀ ਵਿੱਚ ਬਣਾਈ ਸੀ ਤੇ ਸਿੱਖਾਂ ਨੂੰ ਇਹ ਤਸਵੀਰ ਬੜੀ ਪਸੰਦ ਆਈ। ਇਸ ਤਸਵੀਰ ਵਿੱਚ ਉਸਨੇ ਕਈ ਅਜਿਹੀਆਂ ਚੀਜ਼ਾਂ ਵੀ ਜੋੜ ਦਿੱਤੀਆਂ ਜੋ ਕਿ ਸਿੱਖ ਧਰਮ ਦੇ ਬਿਲਕੁਲ ਖਿਲਾਫ ਹਨ, ਜਿਵੇਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੱਥ ਵਿੱਚ ਮਾਲਾ ਫੜਾ ਦਿੱਤੀ, ਜਦ ਕਿ ਗੁਰੂ ਸਾਹਿਬ ਨੇ ਆਪਣਾ ਪੂਰਾ ਜੀਵਨ ਇਹਨਾਂ ਖੇਖਣਾਂ ਤੋਂ ਦੂਰ ਰਹਿਣ ਦੀ ਸਿੱਖਿਆ ਦਿੱਤੀ। ਇਸ ਤੋਂ ਬਾਅਦ ਉਸਨੇ ਕਈ ਹੋਰ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਵੀ ਬਣਾਈਆਂ ਤੇ ਸਿੱਖਾਂ ਨੂੰ ਬੁੱਤ ਪ੍ਰਸਤੀ ਜਾਣੀ ਕਿ ਮੂਰਤੀ ਪੂਜਾ ਨਾਲ ਜੋੜ ਦਿੱਤਾ। ਸਿੱਖ ਧਰਮ ਦੀ ਤਰ੍ਹਾਂ ਹੀ ਮੁਸਲਮਾਨ ਧਰਮ ਵਿੱਚ ਵੀ ਬੁੱਤ ਪ੍ਰਸਤੀ ਮਨਾ ਹੈ, ਪਰ ਉਹਨਾਂ ਨੇ ਆਪਣੇ ਧਰਮ ਦੇ ਇਸ ਸਿਧਾਂਤ ਨੂੰ ਇੰਨੀ ਦ੍ਰਿੜਤਾ ਨਾਲ ਨਿਭਾਇਆ ਕਿ ਤੁਹਾਨੂੰ ਉਹਨਾਂ ਦੇ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦੀ ਤਸਵੀਰ ਕਿਤੇ ਵੀ ਦੇਖਣ ਨੂੰ ਨਹੀਂ ਮਿਲੇਗੀ। ਇੱਥੋਂ ਤੱਕ ਕਿ ਜਦੋਂ ਇੱਕ ਸਵੀਡਿਸ਼ ਅਖਬਾਰ ਨੇ ਹਜ਼ਰਤ ਮੁਹੰਮਦ ਸਾਹਿਬ ਦਾ ਇੱਕ ਕਾਰਟੂਨ ਅਖਬਾਰ ਵਿੱਚ ਛਾਪ ਦਿੱਤਾ ਤਾਂ ਇਹ ਪੂਰੀ ਕੌਮ ਮਰਨ ਮਾਰਨ ਤੇ ਉਤਰ ਆਈ ਤੇ ਆਖਰ ਉਸ ਅਖਬਾਰ ਨੂੰ ਬੈਨ ਕਰਵਾ ਕੇ ਹੀ ਸਾਹ ਲਿਆ। ਇਸੇ ਤਰ੍ਹਾਂ ਹੀ ਜਦੋਂ ਫਰਾਂਸ ਦੀ ਇੱਕ ਅਖਬਾਰ ਨੇ ਮੁਹੰਮਦ ਸਾਹਿਬ ਦੀ ਇੱਕ ਸੰਕੇਤਿਕ ਤਸਵੀਰ ਛਾਪੀ ਸੀ ਤਾਂ ਇਹ ਗੈਰਤ ਭਰੀ ਕੌਮ ਐਨੀ ਖਫਾ ਹੋ ਗਈ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਹੀ ਕਿਸੇ ਨੇ ਉਸ ਤਸਵੀਰ ਬਣਾਉਣ ਵਾਲੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਠੀਕ ਇਸੇ ਤਰ੍ਹਾਂ ਹੀ ਇੱਕ ਵਾਰ ਈਸਾਈ ਮਤ ਵਿੱਚ ਵੀ ਇਹ ਖਿਲਾਰਾ ਪੈਣਾ ਸ਼ੁਰੂ ਹੋ ਗਿਆ। ਹਰ ਕੋਈ ਆਪਣੀ ਮਰਜ਼ੀ ਅਨੁਸਾਰ ਹੀ ਯਿਸੂ ਮਸੀਹ ਦੀ ਤਸਵੀਰ ਬਣਾਉਣ ਲੱਗ ਪਿਆ। ਉਹਨਾਂ ਦੇ ਧਾਰਮਿਕ ਆਗੂਆਂ ਨੂੰ ਲੱਗਿਆ ਕਿ ਇਸ ਤਰ੍ਹਾਂ ਤਾਂ ਛੇਤੀ ਹੀ ਸਾਰੇ ਧਰਮ ਵਿੱਚ ਵਿਗਾੜ ਪੈਣਾ ਸ਼ੁਰੂ ਹੋ ਜਾਵੇਗਾ, ਪਰ ਉਹਨਾਂ ਨੇ ਛੇਤੀ ਹੀ ਸਮਾਂ ਸੰਭਾਲ ਲਿਆ। ਪੋਪ, ਜਿਸ ਨੂੰ ਕਿ ਈਸਾਈ ਦਾ ਸਭ ਤੋਂ ਵੱਡਾ ਧਾਰਮਿਕ ਆਗੂ ਮੰਨਿਆ ਜਾਂਦਾ ਹੈ, ਉਸ ਨੇ ਹੁਕਮ ਦਿੱਤਾ ਕਿ ਈਸਾਈ ਮਤ ਦੇ ਸਾਰੇ ਚੋਟੀ ਦੇ ਧਾਰਮਿਕ ਆਗੂਆਂ ਨੂੰ ਇੱਕ ਥਾਂ ਤੇ ਇਕੱਠਾ ਕੀਤਾ ਜਾਵੇ। ਨਾਲ ਹੀ ਉਸ ਨੇ ਦੁਨੀਆ ਦੇ ਸਭ ਤੋਂ ਮਹਾਨ ਚਿੱਤਰਕਾਰ ਵੀ ਉੱਥੇ ਇਕੱਠੇ ਕਰ ਲਏ। ਵਿਦਵਾਨਾਂ ਨੂੰ ਕਿਹਾ ਗਿਆ ਕਿ ਸ਼ਾਮ ਤੱਕ ਤੁਸੀਂ ਆਪਸੀ ਸਹਿਮਤੀ ਨਾਲ ਇਹਨਾਂ ਚਿੱਤਰਕਾਰਾਂ ਤੋਂ ਯਿਸੂ ਮਸੀਹ ਦੀਆਂ ਤਿੰਨ ਤਸਵੀਰਾਂ ਤਿਆਰ ਕਰਵਾ ਲਓ। ਤੇ ਸਾਰੇ ਵਿਦਵਾਨਾਂ ਨੇ ਆਪਣੇ ਦਿਮਾਗ ਦੇ ਘੋੜੇ ਭਜਾਏ ਤੇ ਆਪਸੀ ਸਹਿਮਤੀ ਨਾਲ ਸ਼ਾਮ ਤੱਕ ਚਿੱਤਰਕਾਰਾਂ ਤੋਂ ਤਿੰਨ ਤਸਵੀਰਾਂ ਤਿਆਰ ਕਰਵਾ ਲਈਆਂ। ਪਹਿਲੀ ਤਸਵੀਰ ਉਹ ਜਿਸ ਦੇ ਵਿੱਚ ਯਿਸੂ ਮਸੀਹ ਬਚਪਨ ਵਿੱਚ ਆਪਣੀ ਮਾਂ ਮਰੀਅਮ ਦੀ ਗੋਦ ਵਿੱਚ ਖੇਡ ਰਿਹਾ ਹੈ। ਦੂਸਰੀ ਤਸਵੀਰ ਉਹਨਾਂ ਦੇ ਜਵਾਨੀ ਵੇਲੇ ਦੀ ਤੇ ਤੀਸਰੀ ਤਸਵੀਰ ਉਸ ਟਾਈਮ ਦੀ ਜਦੋਂ ਉਹਨਾਂ ਨੂੰ ਸੂਲੀ ਤੇ ਚੜਾਇਆ ਗਿਆ ਸੀ। ਇਸ ਤੋਂ ਬਾਅਦ ਪੋਪ ਨੇ ਸਖਤ ਆਦੇਸ਼ ਦਿੱਤਾ ਕਿ ਅੱਜ ਤੋਂ ਬਾਅਦ ਕੋਈ ਵੀ ਯਿਸੂ ਮਸੀਹ ਦੀ ਤਸਵੀਰ ਨਹੀਂ ਬਣਾਏਗਾ। ਫਿਰ ਜਾ ਕੇ ਈਸਾਈ ਮਤ ਦੀ ਇਸ ਕੁਰੀਤੀ ਨੂੰ ਠੱਲ ਪਈ। ਪਰ ਦੂਜੇ ਪਾਸੇ ਸੋਭਾ ਸਿੰਘ ਦੀ ਸ਼ੁਰੂ ਕੀਤੀ ਖੇਡ ਤੋਂ ਬਾਅਦ ਸਿੱਖ ਧਰਮ ਵਿੱਚ ਹਰ ਕੋਈ ਅੱਜ ਗੁਰੂ ਸਾਹਿਬਾਨਾਂ ਨੂੰ ਬਿਨਾਂ ਕਿਸੇ ਰੋਕ ਟੋਕ ਤੋਂ ਆਪਣੇ ਅਨੁਸਾਰ ਰੂਪ ਦੇਣ ਲੱਗ ਪਿਆ ਹੈ। ਜਿਸ ਦਾ ਜੀ ਕਰਦਾ ਹੈ ਗੁਰੂ ਸਾਹਿਬਾਨਾਂ ਦੀਆਂ ਮੁੱਛਾਂ ਖੜੀਆਂ ਦਿਖਾ ਦਿੰਦਾ ਹੈ, ਜਿਸ ਦਾ ਜੀ ਕਰਦਾ ਹੈ ਸਿੱਧੀਆਂ ਦਿਖਾ ਦਿੰਦਾ ਹੈ। ਇੱਥੋਂ ਤੱਕ ਕਿ ਗੁਰੂ ਸਾਹਿਬਾਨਾਂ ਦੀ ਚਿੱਤਰਕਾਰੀ ਤੇ ਕੰਪੀਟੀਸ਼ਨ ਕਰਵਾਏ ਜਾ ਰਹੇ ਹਨ। ਜਿਸ ਦਾ ਜਿਵੇਂ ਦਿਲ ਕਰਦਾ ਹੈ ਉਸ ਤਰ੍ਹਾਂ ਗੁਰੂ ਸਾਹਿਬਾਨਾਂ ਦੀ ਤਸਵੀਰ ਨੂੰ ਬਣਾਈ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਥੋੜਾ ਸਮਾਂ ਪਹਿਲਾਂ ਅੰਮ੍ਰਿਤਸਰ ਸ਼ਹਿਰ ਵਿੱਚ ਚਿੱਤਰਕਾਰੀ ਦਾ ਮੁਕਾਬਲਾ ਰੱਖਿਆ ਗਿਆ ਸੀ ਤੇ ਉਸ ਦਾ ਵਿਸ਼ਾ ਸੀ ਸ੍ਰੀ ਗੁਰੂ ਨਾਨਕ ਸਾਹਿਬ ਦੀ ਤਸਵੀਰ। ਇਸ ਮੁਕਾਬਲੇ ਵਿੱਚ ਜਿਹੜੇ ਸਿੰਘ ਨੂੰ ਪਹਿਲਾ ਇਨਾਮ ਦਿੱਤਾ ਗਿਆ ਉਸ ਦਾ ਨਾਮ ਹੈ ਸਰਦਾਰ ਜਸਵੰਤ ਸਿੰਘ। ਜਦੋਂ ਨਤੀਜਾ ਸੁਣਾਉਣ ਵਾਲੇ ਜੱਜਾਂ ਨੇ ਉਸ ਦੀ ਬਣਾਈ ਤਸਵੀਰ ਦੇਖੀ ਤਾਂ ਉਹ ਤਸਵੀਰ ਬੜੀ ਹੀ ਅਜੀਬ ਸੀ। ਉਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖ ਦੀ ਥਾਂ ਉਹਨਾਂ ਦੇ ਚਰਨਾਂ ਦੀ ਤਸਵੀਰ ਬਣਾਈ ਹੋਈ ਸੀ। ਇਹ ਸਭ ਦੇਖ ਕੇ ਜੱਜ ਬੜੇ ਹੈਰਾਨ ਹੋਏ। ਜਦੋਂ ਉਹਨਾਂ ਨੇ ਚਿੱਤਰਕਾਰ ਤੋਂ ਇਹ ਤਸਵੀਰ ਬਣਾਉਣ ਦਾ ਕਾਰਨ ਪੁੱਛਿਆ ਤਾਂ ਉਸ ਚਿੱਤਰਕਾਰ ਦਾ ਕਹਿਣਾ ਸੀ ਕਿ ਕੁਝ ਸਮਾਂ ਪਹਿਲਾਂ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਇੱਕ ਕਿਤਾਬ ਪੜ੍ਹੀ, ਜਿਸ ਵਿੱਚ ਇੱਕ ਘਟਨਾ ਦਾ ਜ਼ਿਕਰ ਸੀ। ਇੱਕ ਵਾਰ ਰੋਪੜ ਦੇ ਇਲਾਕੇ ਦੀ ਸੰਧੀ ਲਈ ਸਿੱਖ ਰਾਜ ਵੱਲੋਂ ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਨਿਧਾਨ ਸਿੰਘ ਪੰਜ ਹੱਥਾ ਤੇ ਫਕੀਰ ਅਜੀਜ਼ੁਦੀਨ ਤੇ ਦੂਜੇ ਪਾਸੇ ਬ੍ਰਿਟਿਸ਼ ਰਾਜ ਵੱਲੋਂ ਜਨਰਲ ਵਿਲੀਅਮ ਬੈਂਟਰ ਤੇ ਉਹਨਾਂ ਦੇ ਕੁਝ ਸਾਥੀ ਸ਼ਿਮਲਾ ਵਿਖੇ ਇਕੱਠੇ ਹੋਏ। ਮੀਟਿੰਗ ਦੇ ਕਈ ਦਿਨਾਂ ਤੱਕ ਚੱਲਦੇ ਦੌਰ ਵਿੱਚ ਵਿਲੀਅਮ ਬੈਂਟਰ ਸਿੱਖ ਰਾਜ ਦੇ ਨੁਮਾਇੰਦਿਆਂ ਨਾਲ ਕਾਫੀ ਖੁੱਲ੍ਹ ਗਿਆ ਸੀ। ਇੱਕ ਦਿਨ ਉਸਨੇ ਮਖੌਲ ਉਡਾਉਣ ਦੇ ਲਹਿਜੇ ਵਿੱਚ ਫਕੀਰ ਅਜੀਜ਼ੁਦੀਨ ਨੂੰ ਪੁੱਛਿਆ ਕਿ ਮੈਂ ਸੁਣਿਆ ਹੈ ਕਿ ਤੁਹਾਡਾ ਰਾਜਾ ਕਾਣਾ ਹੈ, ਭਲਾ ਉਸ ਨੂੰ ਕਿਹੜੀ ਅੱਖ ਤੋਂ ਨਹੀਂ ਦਿਖਦਾ, ਸੱਜੀ ਜਾਂ ਖੱਬੀ? ਪਰ ਅੱਗਿਓਂ ਫਕੀਰ ਅਜੀਜ਼ੁਦੀਨ ਨੇ ਜੋ ਜਵਾਬ ਦਿੱਤਾ, ਸਾਰੇ ਸਿੱਖ ਪੰਥ ਨੂੰ ਉਹਨਾਂ ਤੋਂ ਵਾਰੇ-ਵਾਰੇ ਜਾਣਾ ਚਾਹੀਦਾ ਹੈ। ਫਕੀਰ ਜੀ ਨੇ ਜਵਾਬ ਦਿੱਤਾ ਕਿ ਮੈਂ ਭਾਵੇਂ ਸਾਲਾਂ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹਾਂ, ਭਾਵੇਂ ਉਹਨਾਂ ਦੇ ਹਰ ਦਰਬਾਰ ਵਿੱਚ ਮੇਰਾ ਹਾਜ਼ਰੀ ਲਵਾਉਣਾ ਜ਼ਰੂਰੀ ਹੈ, ਪਰ ਮੇਰੇ ਮਾਲਕ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਰੁਤਬਾ ਹੀ ਇੰਨਾ ਉੱਚਾ ਹੈ, ਉਹਨਾਂ ਦੀ ਸ਼ਖਸੀਅਤ ਇੰਨੀ ਮਹਾਨ ਹੈ ਕਿ ਮੇਰੀ ਕਦੇ ਸਿਰ ਚੁੱਕ ਕੇ ਉਹਨਾਂ ਦੇ ਚਿਹਰੇ ਵੱਲ ਦੇਖਣ ਦੀ ਹਿੰਮਤ ਹੀ ਨਹੀਂ ਪਈ। ਮੈਂ ਤਾਂ ਹਰ ਸਮੇਂ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਨੀਵੀਂ ਪਾ ਕੇ ਉਹਨਾਂ ਦੇ ਹੁਕਮ ਦੀ ਤਾਲੀਮ ਕਰਨ ਦੀ ਉਡੀਕ ਕਰਦਾ ਰਹਿੰਦਾ ਹਾਂ। ਫਕੀਰ ਅਜੀਜ਼ੁਦੀਨ ਨੇ ਆਪਣੀ ਸਿਆਣਪ ਅਤੇ ਚੁਸਤ ਚਲਾਕੀ ਨਾਲ ਜਾਣੂ ਕਰਵਾਉਂਦਿਆਂ ਇਹੋ ਜਿਹਾ ਜਵਾਬ ਦਿੱਤਾ।
ਕਿ ਗੋਰੇ ਅਫਸਰ ਨੇ ਇਸ ਜਵਾਬ ਬਾਰੇ ਸੋਚਿਆ ਹੀ ਨਹੀਂ ਹੋਣਾ। ਚਿੱਤਰਕਾਰ ਨੇ ਕਿਹਾ, ਇਸ ਘਟਨਾ ਤੋਂ ਹੀ ਮੈਨੂੰ ਇਹ ਚਿੱਤਰ ਬਣਾਉਣ ਦੀ ਪ੍ਰੇਰਣਾ ਮਿਲੀ। ਹੋ ਸਕਦਾ ਹੈ ਕਿ ਮੁਕਾਬਲੇ ਵਿੱਚ ਸ਼ਾਮਿਲ ਬਾਕੀ ਚਿੱਤਰਕਾਰਾਂ ਦਾ ਅਧਿਆਤਮਿਕ ਪੱਖ ਮੇਰੇ ਤੋਂ ਉੱਚਾ ਹੋਵੇ, ਪਰ ਜੇਕਰ ਫਕੀਰ ਅਜੀਜ਼ੁਦੀਨ ਵਰਗੇ ਕੌਮ ਦੇ ਉੱਚ ਚੋਟੀ ਦੇ ਵਿਦਵਾਨ ਤੇ ਨੀਤੀਕਾਰ, ਉਹਨਾਂ ਵਿੱਚ ਇੰਨੀ ਸਮਰੱਥਾ ਨਹੀਂ ਕਿ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਚਿਹਰੇ ਵੱਲ ਦੇਖ ਸਕਣ, ਤਾਂ ਫਿਰ ਮੇਰੇ ਵਰਗਾ ਧੂੜ ਦਾ ਕਿਣਕਾ ਹਿਮਾਲਿਆ ਪਰਬਤ ਤੋਂ ਵੀ ਵੱਡੇ ਦਾਇਰੇ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਮਾਨ ਤੇ ਜਲਾਲ ਭਰੇ ਮੁਖ ਦੀ ਕਲਪਨਾ ਕਿਵੇਂ ਕਰ ਸਕਦਾ ਹੈ? ਨਾਲ ਹੀ ਉਸ ਤਸਵੀਰ ਵਿੱਚ ਗੁਰੂ ਸਾਹਿਬ ਦੇ ਦੋਨੇ ਚਰਨਾਂ ਦੀਆਂ ਅੱਡੀਆਂ ਪਾਟੀਆਂ ਤੇ ਉਹਨਾਂ ਚੋਂ ਲਹੂ ਸਿੰਮਦਾ ਦਿਖਾਇਆ ਗਿਆ ਸੀ। ਜੱਜਾਂ ਨੇ ਪੁੱਛਿਆ ਕਿ ਅੱਜ ਤੱਕ ਤਾਂ ਅਸੀਂ ਅਜਿਹੀਆਂ ਤਸਵੀਰਾਂ ਦੇਖੀਆਂ ਹਨ ਜਿਨ੍ਹਾਂ ਵਿੱਚ ਗੁਰੂ ਸਾਹਿਬਾਨਾਂ ਦੇ ਚਰਨ ਇੰਨੇ ਕੋਮਲ ਅਤੇ ਗੋਰੇ ਚਿੱਟੇ ਦਿਖਾਏ ਜਾਂਦੇ ਹਨ, ਫਿਰ ਤੁਸੀਂ ਭਲਾ ਅੱਡੀਆਂ ਪਾਟੀਆਂ ਤੇ ਲਹੂ ਸਿੰਮਦਾ ਕਿਉਂ ਦਿਖਾਇਆ ਹੈ? ਚਿੱਤਰਕਾਰ ਨੇ ਜਵਾਬ ਦਿੱਤਾ ਕਿ ਜਿਹੜੇ ਬਾਬੇ ਨਾਨਕ ਨੇ ਸੁਮੇਰ ਪਰਬਤ ਤੋਂ ਲੈ ਕੇ ਮੱਕਾ ਮਦੀਨਾ ਤੇ ਦੂਸਰੇ ਪਾਸੇ ਥਾਈਲੈਂਡ ਤੱਕ ਸਾਰਾ ਇਲਾਕਾ ਪੈਦਲ ਤੁਰ ਤੁਰ ਕੇ ਨਾਪਿਆ ਹੈ, ਜਿਨ੍ਹਾਂ ਅਧੇੜ ਉਮਰ ਵਿੱਚ ਵੀ ਕਈ ਕਈ ਸਾਲਾਂ ਤੱਕ ਆਪ ਖੇਤੀ ਕੀਤੀ, ਉਹਨਾਂ ਦੇ ਪੈਰ ਇੰਨੇ ਮੁਲਾਇਮ ਥੋੜਾ ਹੋਣਗੇ। ਚਿੱਤਰਕਾਰ ਦੇ ਇਸ ਜਵਾਬ ਨੇ ਜੱਜਾਂ ਦਾ ਮਨ ਮੋਹ ਲਿਆ ਤੇ ਇਸੇ ਕਰਕੇ ਪੰਜ ਜੱਜਾਂ ਦੀ ਉਸ ਟੀਮ ਨੇ ਸਰਬ ਸਹਿਮਤੀ ਨਾਲ ਉਸ ਚਿੱਤਰਕਾਰ ਨੂੰ ਪਹਿਲੇ ਨੰਬਰ ਦਾ ਹੱਕਦਾਰ ਚੁਣਿਆ। ਕਾਸ਼ ਜਿਨ੍ਹਾਂ ਦੇ ਹੱਥ ਵਿੱਚ ਅੱਜ ਕੌਮ ਦੀ ਵਾਂਗਡੋਰ ਹੈ, ਉਹਨਾਂ ਦੀ ਮੱਤ ਵੀ ਇਸ ਚਿੱਤਰਕਾਰ ਵਰਗੀ ਹੋ ਜਾਵੇ। ਅੱਜ ਸੋਭਾ ਸਿੰਘ ਦੀ ਬਣਾਈ ਇਹ ਤਸਵੀਰ ਲੋਕਾਂ ਦੇ ਮਨ ਵਿੱਚ ਇੰਨੀ ਗਹਿਰੀ ਵੱਸ ਚੁੱਕੀ ਹੈ ਕਿ ਹੁਣ ਇਸ ਦੇ ਖਿਲਾਫ ਜਿੰਨਾ ਮਰਜ਼ੀ ਰੌਲਾ ਪਾਇਆ ਜਾਵੇ, ਲੋਕਾਂ ਦੇ ਮਨਾਂ ਵਿੱਚੋਂ ਇਹ ਤਸਵੀਰ ਨਹੀਂ ਕੱਢੀ ਜਾ ਸਕਦੀ। ਇਹ ਤਸਵੀਰ ਤਾਂ ਉਸ ਮਿਲਾਵਟ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਜੋ ਸਾਡੇ ਸਿੱਖ ਧਰਮ ਵਿੱਚ ਕੀਤੀ ਗਈ ਹੈ। ਸ਼ਾਇਦ ਇਸੇ ਕਰਕੇ ਸਿੱਖ ਕੌਮ ਦੇ ਵਿਦਵਾਨਾਂ ਨੂੰ ਤੇ ਸਿੱਖ ਵੀ ਨਿਗਲਿਆ ਗਿਆ ਇਸ ਵਰਗੀਆਂ ਕਿਤਾਬਾਂ ਲਿਖਣੀਆਂ ਪਈਆਂ। ਇਸ ਕਿਤਾਬ ਵਿੱਚ ਵਿਸਤਾਰ ਨਾਲ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਜੈਨੀ ਬੋਧੀਆਂ ਤੇ ਪਾਰਸੀਆਂ ਨੂੰ ਨਿਗਲਣ ਤੋਂ ਬਾਅਦ ਸਿੱਖ ਧਰਮ ਹਿੰਦੂ ਧਰਮ ਰੂਪੀ ਅਜਗਰ ਦਾ ਤਾਜ਼ਾ ਸ਼ਿਕਾਰ ਬਣਿਆ ਹੈ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ ਕਿ ਇਸ ਟੌਪਿਕ ਤੇ ਵੀਡੀਓ ਬਣਾਈ ਜਾਵੇ ਜਾਂ ਨਹੀਂ। Thank you, ਧੰਨਵਾਦ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਜੇਕਰ ਇਹ ਵੀਡੀਓ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਇਸ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ, ਪਰ ਜੇਕਰ ਇਹ ਵੀਡੀਓ ਤੁਸੀਂ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ।